ਰੁਪਈਆ ਨਹੀਂ ਕਮਾਇਆ।
ਡੇਰਾ ਤੁਸੀਂ ਸੰਭਾਲ ਲਓ ਕੱਲ, ਆਜੋ ਕੱਲਾ ਬਿਜਲੀ ਦਾ ਬਿੱਲ ਹੀ ਭਰ ਦਿਆ ਕਰੋ, ਬਾਕੀ ਸਭ ਕੁਝ ਆਪੇ ਸੰਭਾਲ ਲਊ ਮੈਂ। ਹੋਰ ਦੱਸੋ। ਪੰਜਾਬ ਦਾ ਇੱਕ ਪਹਿਲਾ ਬਾਬਾ ਓਪਨਲੀ ਚੈਲੰਜ ਕਰ ਰਿਹਾ ਹੈ। ਕੋਈ ਇੱਕ ਪਰਸਨ ਹਿੰਦੁਸਤਾਨ ਚੋਂ ਇਹ ਗੱਲ ਕਹਿ ਦੇ Bunty Baba Ji ਨੇ ਮੈਨੂੰ ਕਿਸੇ ਵੀ ਰੂਪ ਦੇ ਵਿੱਚ ਮੈਂ ਪੈਸਾ ਦਿੱਤਾ ਹੈ,
ਕਹਿੰਦਾ ਵੀ ਆ ਇੰਟਰਵਿਊ ਦੇਖ ਕੇ ਕਿਤੇ ਸੰਗਤ ਨਾ ਘਟ ਜੇ, ਇਹ ਤਾਂ ਬਾਬਾ ਹੈ ਹੀ ਨਹੀਂ,
ਤੇ ਸੰਗਤ ਘਟ ਜੇ ਵਧੀਆ ਗੱਲ ਹੈ। ਮੈਂ ਕੀ ਕਰਾਉਣਾ ਵੀ ਸੰਗਤ ਦੱਸੋ ਮੈਨੂੰ, ਕਿਉਂ, ਕਾਹਦੇ ਲਈ
ਮੁੜ ਕੇ ਆਵਾਜ਼ਾਂ ਨਾ ਮਾਰਦੇ ਫਿਰ ਵੀ ਬਾਬੇ ਦੀ ਪਾਵਰ ਘਟ, ਵੀ ਬਾਬੇ ਦੀ ਪਾਵਰ ਘਟ। ਕਿਉਂਕਿ ਉਹ ਵੀਡੀਓ ਦੇ ਨਾਲ ਤਾਂ ਲੋਕਾਂ ਨੂੰ ਇਹ ਵੀ ਲੱਗਣਾ ਵੀ ਸ਼ਾਇਦ ਬੰਟੀ ਬਾਬੇ ਨੂੰ ਹੁਣ ਲਾਇਸੈਂਸ ਮਿਲ ਗਿਆ ਹੈਗਾ, ਜਦੋਂ ਖਾਲਸਿਆਂ ਨੇ ਵੀ ਆ ਕੇ ਕਹਿਤਾ ਵੀ ਚਲੋ ਕੋਈ
ਨਾਮ ਬਣਾ ਕੇ ਲੈਣਾ ਕੀ ਹੈ ਤੁਸੀਂ? ਕੰਮ ਹੋਊਗਾ ਤਾਂ ਹੀ ਨਾਮ ਹੈ ਸਰ।
ਨਹੀਂ। ਸਲਾਮ ਵੱਜਦੀਆਂ ਹੋਣੀਆਂ ਤੁਹਾਨੂੰ, ਕਿੰਨੇ ਲੋਕ ਤਾਂ ਆ ਕੇ ਪੈਰੀਂ ਹੱਥ ਲਾ ਕੇ ਮੇਰੇ ਸਾਹਮਣੇ।
ਨਹੀਂ, ਇਹ ਡੇਲੀ ਪੋਸਟ ਨੂੰ ਵੀ ਕਹੂੰਗਾ ਇੱਕ ਦਿਨ ਆਪਣਾ ਸੈਟਅਪ ਇੱਥੇ ਲਾਉਣ ਵੀਰਵਾਰ ਨੂੰ, ਕੱਲੀ ਕੱਲੀ ਸੰਗਤ ਤੋਂ ਰਿਪੋਰਟ ਲੈਣਾ ਵੀ ਇੱਥੇ ਕੀ ਹੁੰਦਾ ਹੈ।
ਪੈਸਾ ਇੱਥੋਂ ਕਮਾਉਣਾ ਨਹੀਂ, ਸੇਵਾ ਤੁਸੀਂ ਕਰ ਰਹੇ ਹੋ। ਐਡਾ ਦਿਲ ਤਾਂ ਮੈਂ ਬਹੁਤ ਘੱਟ ਲੋਕਾਂ ਦਾ ਦੇਖਦਾ।
ਇਹ ਸਾਰੇ ਬਾਬੇ ਮੇਰੇ ਤੇ ਕਿਉਂ ਲੱਗਦੇ ਨੇ? ਕਿਸੇ ਦਾ ਉੱਠ ਕੇ ਇਲਜ਼ਾਮ ਲਗਾਉਣ ਦਾ ਤਾਂ ਮੌਕਾ ਮਿਲੂਗਾ ਨਾ ਜੇ ਆਪਾਂ ਕਿਸੇ ਫੀਮੇਲ ਪਰਸਨ ਨੂੰ ਇਕੱਲੇ ਮਿਲਾਂਗੇ। ਜਿੱਥੇ ਤੱਕ ਮੇਰਾ ਖਿਆਲ ਹੈ ਪਿਛਲੇ 18 ਸਾਲਾਂ ਦੇ ਵਿੱਚ ਕਿਸੇ ਫੀਮੇਲ ਪਰਸਨ ਨੂੰ ਇਕੱਲਾ ਮਿਲੇ ਨਹੀਂ ਹੈਗਾ। ਜੇ ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ ਬੀਬੀਆਂ ਮਾਤਾਵਾਂ ਬਾਬਿਆਂ ਕੋਲ ਜਾਣਾ ਬੰਦ ਕਰ ਦੇਣ ਨਾ, ਤਾਂ 90% ਡੇਰਾਵਾਦ ਬੰਦ ਹੋ ਜਾਏ।
ਜਿਹੜੇ ਭੂਤ ਨੇ, ਮਾਫ ਕਰਨਾ, ਇਹ ਬੀਬੀਆਂ ਨੂੰ ਬਹੁਤ ਚੁੰਬੜਦੇ, ਇਹਦਾ ਕੀ ਕਾਰਨ?
ਕਿੱਥੇ ਭੂਤ ਜੀ ਦਿਖਾਓ ਮੈਨੂੰ। ਕੋਈ ਇੱਕ ਵੀ ਨਸ਼ਾ ਸਾਰੇ ਛੁਡਵਾ ਕੇ ਇੱਥੇ ਬਾਣੀ ਨਾਲ ਜੋੜਿਆ ਗਿਆ।
ਨਹੀਂ ਫਿਰ ਬਾਣੀ ਨਾਲ ਤਾਂ ਗੁਰਬਾਣੀ ਜੋੜ ਰਹੀ ਹੈ, ਗੁਰਦੁਆਰਾ ਸਾਹਿਬ ਜੋੜ ਰਹੇ ਨੇ,
ਉਹੀ ਕਹਿ ਰਿਹਾ, ਗੁਰਬਾਣੀ ਨਾਲ ਜੋੜਿਆ ਗਿਆ। ਔਰ ਕਹਿ ਰਿਹਾ ਮੈਂ
ਫਿਰ ਬੰਟੀ ਬਾਬੇ ਨੂੰ ਕੀ ਲੋੜ ਆਪਣਾ ਇੱਕ ਧਾਮ ਚਲਾਉਣ? ਗਨਮੈਨ ਤੁਹਾਨੂੰ ਮਿਲਿਆ ਹੋਇਆ,
ਇੱਕ ਗੱਲ ਮੈंने ਪਿਛਲੇ 8-10 ਸਾਲ ਤੋਂ ਚੱਲਦਾ ਰਿਹਾ, ਉਹ ਵੀ ਦਰਬਾਰ ਦੇਖੋ 2.5 ਏਕੜ 'ਚ ਬਣਿਆ ਹੋਇਆ ਹੈ। 10 ਬੰਦਿਆਂ ਨੂੰ ਕਹਿ ਦੋ ਮੁੰਡਾ ਹੋਊਗਾ ਤੇਰੇ, 5 ਦਾ ਤਾਂ ਵੈਸੇ ਹੀ ਹੋਣਾ।
ਤੁਸੀਂ ਕਿੰਨੇ ਕੁ ਨੂੰ ਕਹਿੰਦੇ ਹੋ? ਤੁਸੀਂ ਉਹ ਸਰਦਾਰ ਜਿਹੜੇ ਤੁਸੀਂ ਦੱਸਿਆ ਵੀ ਆਉਂਦੇ ਨੇ ਤੁਹਾਡੇ ਕੋਲੇ, ਫਿਰ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਹੋ?
ਮੇਰੀ ਵੀਡੀਓ 'ਚ ਮੈਂ ਸਪੈਸ਼ਲ ਮਨਾ ਕੀਤਾ ਹੋਇਆ ਨਾ ਵੀ ਕੋਈ ਵੀ ਪਗੜੀ ਵਾਲਾ ਬੰਦਾ ਕਿਸੇ ਵੀ ਚੇਲੇ ਦੇ ਪੈਰੀਂ ਹੱਥ ਨਹੀਂ ਲਾਊਗਾ। ਜ਼ਿੰਦਗੀ 'ਚ ਕਿਸੇ ਪੱਗ ਦੀ ਬੇਅਦਬੀ ਮੇਰੇ ਦਰਬਾਰ 'ਤੇ ਨਹੀਂ ਹੋ ਸਕਦੀ ਲਾਈਫ 'ਚ। ਮੈਂ ਬੰਦਾ ਮੁੱਦਾ ਪਾ ਲੂੰਗਾ ਉਸੇ ਟਾਈਮ।
ਧਾਗਾ ਤਵੀਤ ਵੀ ਦਿੰਦੇ ਹੋ?
ਨਹੀਂ, ਮੈਂ ਐਸਾ ਕੰਮ ਕਦੇ ਨਹੀਂ ਕਰਦਾ। ਜੇ ਕੋਈ ਧਾਗਾ ਤਵੀਜ਼ ਦੇਊਂਗਾ ਵੀ ਤਾਂ ਉਹ ਕਿਸੇ ਕਿਤਾਬ ਦਾ, ਬੁੱਕ ਦਾ, ਇੱਕ ਗ੍ਰੰਥ ਦਾ ਹੋਊਗਾ।
ਜਿਹੜਾ ਤੁਹਾਡਾ ਦੁਨੀਆ ਤੋਂ ਤੁਰ ਗਿਆ ਬੰਦਾ ਜਾਂ ਬੁੜੀ ਹੈ, ਵੀ ਉਹ ਕੱਪੜੇ ਨਹੀਂ ਉਹਦੇ ਦਿੱਤੇ, ਲੱਗਦਾ ਉੱਪਰ ਵੀ ਕੱਪੜਿਆਂ ਦੀ ਲੋੜ ਪੈਂਦੀ ਨਹੀਂ?
ਹਾਂ, ਇਹ ਹੁੰਦੀ ਹੈ, ਇਹ ਹੁੰਦੀ ਹੈ, ਇਹ ਵਕਤ ਨਹੀਂ,
ਪੈਸਾ ਲੱਗਦਾ ਸਕੂਨ ਦਿੰਦਾ ਬਾਬਿਆਂ ਨੂੰ ਪੈਸਾ? ਕਈ ਵਾਰੀ ਬਾਬੇ ਵੀ ਭਟਕਣ ਚ ਰਹਿੰਦੇ ਨੇ,
ਇਹ ਪੈਸਾ ਮੈਂ ਕੀ ਬੜਾ ਲੋਕਾਂ ਦੇ ਮਨ 'ਚ ਭੁਲੇਖਾ ਹੀ ਬਾਬੇ ਕੋਲ ਪਤਾ ਨਹੀਂ। ਪਹਿਲੇ ਪਹਿਲੇ ਬਿਜ਼ਨਸ ਸਟਾਰਟ ਹੋਇਆ ਸੀ।
ਉਹ ਫਿਰ ਇਹ ਵਿੱਚ ਵਿੱਚ ਆ ਗਿਆ।
ਨਹੀਂ, ਚੱਲਦਾ ਪੁਸ਼ਤਾ ਨਹੀਂ ਚੱਲਦਾ ਆ ਰਿਹਾ ਇਹ।
ਅੱਛਾ,
ਇਹ ਕੋਈ ਅੱਜ ਦਾ ਨਹੀਂ ਹੈਗਾ। ਮੈਂ ਕਹਿ ਰਿਹਾ 300 ਤੋਂ 400 ਸਾਲ ਹੋ ਗਏ
ਫਿਰ ਤੁਸੀਂ ਕਰਿਆ ਸ਼ੁਰੂ ਹੋਏ।
ਪੁਸ਼ਤਾ ਨਹੀਂ ਚੱਲਦਾ ਆ ਰਿਹਾ ਹੈ।
ਅੱਛਾ, ਇੱਥੇ ਤੁਸੀਂ ਲੁਧਿਆਣੇ ਦੇ ਵਿੱਚ ਹੀ ਆਪਣਾ ਜਿਹੜਾ ਪੱਕਾ ਟਿਕਾਣਾ ਜਿਹੜਾ ਬਣਾਇਆ ਹੋਇਆ ਸੀ ਜਾਂ ਪਹਿਲਾਂ ਕਿਤੇ ਹੋਰ?
ਪਹਿਲਾਂ ਮੈਂ ਡਿਸਟ੍ਰਿਕਟ ਮਾਨਸਾ ਦੇ ਕਸਬੇ ਭਿੱਖੀ ਦਾ ਰਹਿਣ ਵਾਲਾ।
ਅੱਛਾ, ਥੋੜੀ ਜਿਹੀ ਜੇ ਜਾਣਕਾਰੀ ਆਪਣੇ ਪਿਛੋਕੜ ਬਾਰੇ ਦਓ ਵੀ ਇੱਧਰ ਨੂੰ ਤੁਸੀਂ ਕਿਵੇਂ ਆਉਂਦੇ ਹੋ, ਕਿਵੇਂ ਗੱਦੀ ਦੇ ਨਾਲ ਜੁੜਦੇ ਹੋ। ਇਹ ਤਾਂ ਜਿਵੇਂ ਤੁਸੀਂ ਦੱਸਿਆ ਪੁਸ਼ਤੈਨੀ ਆ, ਪਰ ਇਹ ਸੰਗਤ ਨੂੰ ਨਾਲ ਜੋੜਨਾ, ਉਹਦੇ ਲਈ ਕੁਛ ਤਾਂ ਕਰਨਾ ਪੈਂਦਾ।
ਪੁਸ਼ਤੈਨੀ ਗੱਦੀ ਹੈ।
ਲੋਕ
ਨਹੀਂ, ਸੰਗਤ ਮੈਂ ਜੋੜਨੀ ਕਿਉਂ ਹੈ ਜੀ? ਕਾਹਦੇ ਲਈ,
ਨਹੀਂ, ਬੰਦਾ ਹਰ ਫੇਮਸ ਹੋਣ ਨੂੰ ਫਿਰਦਾ ਕਾ
ਕਾਹਦੇ ਲਈ ਫੇਮਸ ਹੋਣਾ ਹੈ? ਫੇਮਸ ਹੋ ਕੇ ਬੰਦਾ ਪੈਸੇ ਕਮਾਊਗਾ ਨਾ, ਹੋਰ ਕਾਹਦੇ ਲਈ ਫੇਮਸ ਹੁੰਦਾ ਹੈ?
ਨਹੀਂ, ਪਰ ਜਦੋਂ ਤੁਹਾਡੀ ਪਹਿਲਾਂ ਪ੍ਰਾਪਰਟੀ ਸੀਗੀ, ਤੁਸੀਂ ਪ੍ਰਾਪਰਟੀ ਦਾ ਕੰਮ ਕਰ ਰਹੇ ਸੀ, ਤਾਂ ਫਿਰ ਜਦੋਂ ਇਹ ਐਡਾ ਸਾਰਾ ਕੁਝ ਇਹ ਤੁਹਾਡੀ ਪ੍ਰਾਪਰਟੀ, ਤੁਸੀਂ ਇਹਦੇ ਤੇ ਆਪ ਇਨਵੈਸਟਮੈਂਟ ਕੀਤੀ ਹੈ।
ਮੈਂ ਦੱਸ ਰਿਹਾ ਤੁਹਾਨੂੰ ਪੂਰੀ ਗੱਲ। ਅਸੀਂ ਇੱਥੇ 10 ਤੋਂ ਲੈ ਕੇ 20 ਟਰਸਟੀ ਹਾਂ।
ਹੂੰ
ਦਰਬਾਰ ਇੱਕ ਟਰਸਟ ਦੇ ਅੰਡਰ ਹੈ, ਕਿਸੇ ਦੇ ਪਰਸਨਲ ਨਾਮ ਨਹੀਂ ਹੈਗੀ ਪ੍ਰਾਪਰਟੀ, ਸਾਰੀ ਟਰਸਟ ਦੇ ਨਾਮ ਪ੍ਰਾਪਰਟੀ ਹੈ ਇਹ।
ਪਰ ਲੋਕਾਂ ਨੂੰ ਤਾਂ ਬੰਟੀ ਬਾਬਾ ਦਿਖ ਰਿਹਾ ਨਾ।
ਲੋਕਾਂ ਨੂੰ ਦੇਖਣਾ ਜੀ, ਲੋਕੋ ਤੁਸੀਂ ਕਾਹਦੇ ਵਾਸਤੇ ਆਏ ਹੋ? ਲੋਕਾਂ ਤੋਂ ਪਰਦਾ ਠਾਣ ਲਈ ਆਏ ਹੋ ਨਾ।
ਹਾਂ, ਨਹੀਂ, ਉਹ 10 ਤੋਂ ਜਿਹੜੇ 12 ਟਰਸਟੀ ਨੇ, ਉਹ ਕੀ ਕੰਮ ਕਰਦੇ ਨੇ ਕਿ ਉਹ?
ਸਾਰੇ ਬਿਜ਼ਨਸਮੈਨ ਨੇ, ਸਭ ਅੱਛੇ ਅੱਛੇ ਬਿਜ਼ਨਸਮੈਨ ਨੇ।
ਅੱਛਾ, ਠੀਕ ਹੈ।
10 ਤੋਂ 20 ਬੰਦੇ ਹਾਂ ਅਸੀਂ, ਆਪਸ ਵਿੱਚ ਜੋ ਮਰਜ਼ੀ ਪਾਈਏ ਨਾ ਪਾਈਏ।
ਅੱਛਾ, ਇਹਦੀ ਸ਼ੁਰੂਆਤ ਆ ਜੇ ਇਹ ਬਣਾਉਣ ਦਾ, ਇਹ ਤੁਸੀਂ ਮਤਲਬ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਕਿ ਇੱਥੇ ਇਹਨੂੰ ਵੱਡਾ ਕਰਿਆ ਜਾਵੇ?
ਸਰ, ਮੈਂ ਦਿਮਾਗ 'ਚ ਨਹੀਂ ਆਇਆ, ਇਹ ਮੈਂ ਦੱਸ ਰਿਹਾ, ਪੁਸ਼ਤੈਨੀ ਗੱਦੀ ਹੈ।
ਨਹੀਂ ਨਹੀਂ, ਗੱਦੀ ਤਾਂ ਮੈਂ ਸਮਝ ਗਿਆ।
ਔਰ ਮੈਂ ਪੂਰੀ ਗੱਲ ਦੱਸਣ ਲੱਗਿਆ।
ਹਾਂ,
2006 ਦੇ ਵਿੱਚ ਅਸੀਂ ਇੱਕ ਛੋਟੀ ਜਗ੍ਹਾ ਇੱਥੇ ਬਣਾਈ ਸੀਗੀ, ਜਿੱਥੇ ਤੁਸੀਂ ਦਰਬਾਰ ਦੇਖ ਰਹੇ ਹੋ, ਲਗਭਗ 500 ਗਜ ਜਗ੍ਹਾ ਸੀਗੀ ਇਹ।
ਠੀਕ ਹੈ।
ਅਸੀਂ ਸਾਰੇ ਟਰਸਟੀਆਂ ਨੇ ਇਕੱਠੇ ਹੋ ਕੇ ਇਹ ਜਗ੍ਹਾ ਬਣਾਈ ਸੀਗੀ ਉਸ ਟਾਈਮ 2006 ਦੇ ਵਿੱਚ।
ਠੀਕ ਹੈ।
ਉਸ ਤੋਂ ਪਬਲਿਕ ਦਾ ਰੁਝਾਨ ਕੁਛ ਐਸਾ ਹੋਇਆ, ਪਬਲਿਕ ਦੀਆਂ ਕੁਛ ਆਸਾਂ ਮੁਰਾਦਾਂ ਐਸੀਆਂ ਪੂਰੀਆਂ ਹੋਈਆਂ, ਕਿਉਂਕਿ ਜਿਸ ਦਰਬਾਰ ਤੇ ਕੋਈ ਸਵਾਰਥ ਨਹੀਂ ਹੋਊਗਾ, ਦੁਨੀਆ ਦਾ ਕੋਈ ਵੀ ਦਰਬਾਰ ਹੋਵੇ ਜਿੱਥੇ ਸਵਾਰਥ ਨਹੀਂ ਹੋਊਗਾ, ਨੋ ਡਾਊਟ ਉੱਥੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਠੀਕ। ਹੂੰ ਹੂੰ ਨਹੀਂ, ਪਰ ਇਹ ਤੁਹਾਨੂੰ ਪ੍ਰਗਟ ਹੋ ਗਿਆ ਕਿ ਕਿਵੇਂ ਤੁਸੀਂ ਸਿੱਖਿਆ ਕਿਵੇਂ ਜਾਂ ਇਦਾਂ? ਕਿਉਂਕਿ ਆਮ ਬੰਦਾ ਤਾਂ ਜੇ ਮੇਰਾ ਕੈਮਰਾਮੈਨ ਨੂੰ ਵੀ ਕਹਾਂ ਵੀ ਮੇਰੇ ਬਾਰੇ ਦੱਸ ਦਿਓ, ਉਹਨੂੰ ਵੀ ਨਹੀਂ ਪਤਾ। ਪਰ ਤੁਸੀਂ ਜਿਵੇਂ ਤੁਹਾਡੇ ਦਰਬਾਰ ਦੇ ਵਿੱਚ ਜਦ ਜਿੰਨੀਆਂ ਮੈਂ ਵੀਡੀਓ ਦੇਖਦਾ, ਤੁਸੀਂ ਲੋਕਾਂ ਬਾਰੇ ਦੱਸਦੇ ਹੋ, ਤਾਂ ਉਹਦੇ ਪਿੱਛੇ ਕੋਈ ਲੌਜੀਕ ਤਾਂ ਹੁੰਦਾ।
ਬਿਲਕੁਲ। ਮੈਂ ਦੱਸਣ ਲੱਗਿਆ ਨਾ, ਇਹ ਜਦੋਂ ਅਸੀਂ ਗੱਦੀ ਤੇ ਬੈਠਦੇ ਹਾਂ, ਸਾਡਾ ਦਿਮਾਗ ਸ਼ੂਨਯ ਤੇ ਹੁੰਦਾ ਹੈ।
ਹੂੰ ਹੂੰ
ਉਹਦੇ ਨਾਮ ਦੀ ਅਸੀਂ ਇੱਕ ਮਸਤੀ ਲੈਂਦੇ, ਜਿਹਨੂੰ ਤੁਸੀਂ ਸਿਰ ਘੁਮਾਉਣਾ ਕਹਿੰਦੇ ਹੋ ਨਾ, ਕੋਈ ਸਾਡੇ ਅੰਦਰ ਬਾਬਾ ਜਾਂ ਮਾਤਾ ਜਾਂ ਪੀਰ ਨਹੀਂ ਆ ਗਿਆ,
ਹੂੰ ਹੂੰ
ਉਹਦੇ ਨਾਮ ਦੀ ਮਸਤੀ ਹੈ, ਕਿਰਨਾਂ ਨੇ, ਵੇਵਜ਼ ਹੈ ਇੱਕ, ਉਹ ਵੇਵਜ਼ ਦੇ ਥਰੂ ਨਿਸਵਾਰਥ ਅਸੀਂ ਸੇਵਾ ਕਰ ਰਹੇ ਹਾਂ।
ਠੀਕ ਹੈ। ਹੂੰ ਹੂੰ ਠੀਕ।
ਦਿਮਾਗ ਸ਼ੂਨਯ ਤੇ ਹੈ, ਸ਼ੂਨਯ ਤੇ ਪਹੁੰਚ ਜਾਂਦਾ ਹੈ। ਜੋ ਜ਼ੁਬਾਨ ਚੋਂ ਕਵਾਂਗੇ ਉਹ ਮਾਲਿਕ ਸੱਚ ਕਰਦਾ ਹੈ।
ਨਹੀਂ, ਪਰ ਇਹ ਜਿਹੜੇ ਭੂਤ ਨੇ, ਮਾਫ ਕਰਨਾ, ਇਹ ਬੀਬੀਆਂ ਨੂੰ ਬਹੁਤ ਚੁੰਬੜਦੇ, ਇਹਦਾ ਕੀ ਕਾਰਨ?
ਕਿੱਥੇ ਹੈ ਭੂਤ ਜੀ, ਦਿਖਾਓ ਮੈਨੂੰ।
ਨਹੀਂ, ਲੋਕ ਕਹਿੰਦੇ ਆ, ਲੋਕਾਂ ਦੀ ਜਿਹੜੀਆਂ ਵੀਡੀਓ।
ਲੋਕਾਂ ਨੂੰ ਛੱਡੋ ਜੀ, ਤੁਸੀਂ ਪ੍ਰੇਮ ਧਾਮ ਦੀ ਗੱਲ ਕਰੋ।
ਅੱਛਾ,
ਪ੍ਰੇਮ ਧਾਮ ਦੇ ਵਿੱਚ ਕਦੇ ਕੋਈ ਵੀ ਕਿਸੇ ਨੂੰ ਇੱਕ ਛੋਟਾ ਜਿਹਾ ਵਹਿਮ ਪਾਇਆ ਗਿਆ ਹੋਵੇ, ਭੂਤ ਨਾਮ ਦੀ ਕੋਈ ਚੀਜ਼ ਹੁੰਦੀ ਨਹੀਂ ਦੁਨੀਆ 'ਚ।
ਨਹੀਂ ਫਿਰ ਤੁਹਾਡੇ ਕੋਲੇ ਆਉਂਦੇ ਕਿਹੜੇ ਲਈ ਆ? ਕੋਈ ਵੀਜ਼ਾ ਲਵਾਉਣ ਲਈ ਆਉਂਦਾ, ਕੋਈ ਦੁੱਖ ਤਕਲੀਫ ਲਈ ਆਉਂਦਾ?
ਹਰ ਇਨਸਾਨ ਆਪਣੀ ਦੁੱਖ ਤਕਲੀਫ ਲਈ ਆਉਂਦਾ ਹੈ, ਵੀਜ਼ੇ ਲਈ ਵੀ ਆ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ।
ਠੀਕ ਹੈ।
ਆਪਣੀ ਦੁੱਖ ਤਕਲੀਫ ਲੈ ਕੇ ਵੀ ਆ ਸਕਦਾ ਹੈ, ਆਪਣੀ ਸਰੀਰਕ ਪ੍ਰੋਬਲਮ ਲਈ ਵੀ ਲੈ ਕੇ ਆ ਸਕਦਾ ਹੈ।
ਠੀਕ ਹੈ, ਕੋਈ ਪਰਚੀ ਤੁਸੀਂ ਕੱਟਦੇ ਨਹੀਂ। ਹੂੰ
ਮੈਂ ਉਹਨੂੰ ਕੀ ਕਹਿਣਾ, ਇੱਕ ਨਾਰਮਲ ਉਪਾਅ ਹੁੰਦੇ ਨੇ ਸਾਡੇ, ਜਿਸ ਤਰ੍ਹਾਂ ਪੰਛੀਆਂ ਨੂੰ ਦਾਣਾ ਪਾਓ, ਗਾਇ ਨੂੰ ਰੋਟੀ ਪਾਓ, ਚੀਂਟੀਆਂ ਨੂੰ ਦਾਣਾ ਪਾਓ, ਆਟਾ ਪਾਓ, ਮੱਛੀਆਂ ਨੂੰ ਗੋਲੀਆਂ ਪਾਓ।
ਠੀਕ ਹੈ। ਹੂੰ ਠੀਕ ਹੈ। ਹੂੰ ਠੀਕ ਹੈ।
ਮੇਰਾ ਆਪਣਾ ਪਰਸਨਲ ਮੰਨਣਾ ਹੈ ਕਿ ਉਹਨਾਂ ਦੀਆਂ ਦੁਆਵਾਂ ਨਾਲ ਹੀ ਇਨਸਾਨ ਦੇ ਕੰਮ ਹੋ ਜਾਂਦੇ ਨੇ।
ਹੂੰ ਜਿਹੜੀਆਂ ਉਹ ਦਵਾਵਾਂ ਲੈ ਕੇ ਆਉਂਦੇ ਨੇ।
ਜਿਹੜੀਆਂ ਉਹ ਦੁਆਵਾਂ ਨੂੰ ਮਿਲਣਗੀਆਂ ਪੰਛੀਆਂ ਤੋਂ, ਗਰੀਬਾਂ ਤੋਂ, ਜ਼ਰੂਰਤਮੰਦਾਂ ਤੋਂ, ਉਹਨਾਂ ਨਾਲ ਕੰਮ ਹੋ ਜਾਣਗੇ।
ਹੂੰ ਅੱਛਾ, ਇਹਦੇ ਪਿੱਛੇ ਸਾਰਾ ਲੌਜੀਕ ਤੁਸੀਂ ਕੀ ਕੱਢਿਆ ਵੀ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਤੁਸੀਂ ਦੱਸਿਆ ਇਹ ਸਾਰਾ ਕੁਝ ਪ੍ਰਗਟ ਹੋ ਜਾਂਦਾ, ਇੰਨੇ ਸਾਰੇ ਲੋਕਾਂ ਦਾ ਡਾਟਾ ਦਿਮਾਗ ਦੇ ਵਿੱਚ ਬੰਟੀ ਬਾਬਾ ਕਿਵੇਂ ਰੱਖ ਲੈਂਦਾ?
ਡਾਟਾ ਤਾਂ ਮੈਨੂੰ ਆਪਣੇ ਕੋਲ ਖੁਦ ਦਾ ਨਹੀਂ ਹੈਗਾ ਮੇਰੇ ਕੋਲ, ਕਿਸੇ ਦਾ ਪਰਸਨਲ ਡਾਟਾ ਕਿਵੇਂ ਰੱਖੂੰਗਾ ਮੈਂ?
ਹੂੰ
ਕੌਣ ਕਿੱਥੋਂ ਆਇਆ ਮੈਨੂੰ ਕੀ ਪਤਾ ਹੈ? ਮੈਂ ਕੋਈ ਆਧਾਰ ਕਾਰਡ ਜਮ੍ਹਾਂ ਕਰਦਾ ਇੱਥੇ?
ਬਾਕੀ ਕਈ ਕਰ ਵੀ ਲੈਂਦੇ ਆ।
ਨਹੀਂ, ਮੈਂ ਆਓ ਨਾ ਇਸ ਕੰਮ ਲਈ ਤੁਸੀਂ, ਜਿੱਥੇ ਤੱਕ ਮੇਰਾ ਖਿਆਲ ਹੈ ਕੈਮਰਾ ਸੰਗਤ ਤੇ ਲਗਾਓ, ਸੰਗਤ ਦੇ ਵਿਊ ਲਓ।
ਹੂੰ ਠੀਕ।
ਇੱਕ ਵੀਰਵਾਰ ਆਪਣਾ ਸੈਟਅਪ ਲਾਓ ਇੱਥੇ, ਕੱਲੀ ਕੱਲੀ ਸੰਗਤ ਦਾ ਵਿਊ ਲਓ ਵੀ ਤੁਹਾਨੂੰ ਕਿਸੇ ਨੇ ਨਾਮ ਪੁੱਛਿਆ ਸੀਗਾ, ਕੱਲੇ ਕੱਲਾ ਨਾਮ ਬੰਟੀ ਬਾਬਾ ਦੱਸ ਰਿਹਾ, ਤੁਹਾਨੂੰ ਕਿਸੇ ਨੇ ਨਾਮ ਪੁੱਛਿਆ ਸੀਗਾ ਕਿਸੇ ਨੇ, ਜਾਂ ਤੁਹਾਡੇ ਕੋਲ ਕੋਈ ਪੈਸਾ ਲਿਆ ਗਿਆ?
ਹੂੰ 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 ਹੂੰ
ਜਾਂ ਤੁਸੀਂ ਰਸਤੇ 'ਚ ਕਿਸੇ ਨੂੰ ਨਾਮ ਦੱਸਿਆ ਸੀਗਾ ਆਪਣਾ?
ਠੀਕ ਹੈ। ਕੋਈ ਪੈਸਾ ਤੁਸੀਂ?
ਮੈਂ ਕਹਿ ਰਿਹਾ ਹਿੰਦੁਸਤਾਨ ਦਾ ਇੱਕ ਵੀ ਇਨਸਾਨ ਕਹਿ ਦੇ ਵੀ ਬੰਟੀ ਬਾਬਾ ਜੀ ਨੇ ਕਿਸੇ ਰੂਪ ਵਿੱਚ ਪੈਸਾ ਲੈ ਲਿਆ, ਤੁਸੀਂ ਜੋ ਕਹੋਗੇ ਮੈਂ ਉਹ ਭੁਗਤੂੰਗਾ।
ਅੱਛਾ, ਜਿਹੜੀ ਥੋੜੀ ਇਹ ਜਰਨੀ ਹੈ, ਜਿਹੜੀ ਪ੍ਰਾਪਰਟੀ ਵਾਲਾ ਕੰਮ ਆ, ਉਹ ਫਿਰ ਜਦੋਂ ਤੁਸੀਂ ਉਧਰ ਹੁੰਦੇ ਆ ਬਿਜ਼ੀ ਬਹੁਤ ਹੁੰਦੇ ਆ, ਫਿਰ ਇੱਧਰ ਵੀਰਵਾਰ ਲਈ ਪੂਰਾ ਆਪਣਾ?
ਵੀਰਵਾਰ ਮੈਂ ਜਿੱਥੋਂ ਤੱਕ ਮੇਰਾ ਖਿਆਲ ਹੈ ਜਦ ਦੀ ਮੈਂ ਹੋਸ਼ ਸੰਭਾਲੀ ਹੈ, ਮੈਂ ਆਊਟ ਆਫ ਇੰਡੀਆ ਵੀ ਹੁੰਨਾ।
ਠੀਕ ਹੈ।
ਆਊਟ ਆਫ ਇੰਡੀਆ ਵੀ ਵੀਰਵਾਰ ਇੰਡੀਆ ਪਹੁੰਚਦੇ ਪਹੁੰਚਦਾ ਮੈਂ।
ਅੱਛਾ, ਵਿਦੇਸ਼ਾਂ ਦੇ ਵਿੱਚ ਵੀ ਤੁਸੀਂ ਸਫ਼ਰ ਕੀਤਾ?
ਹਾਂਜੀ, ਬਿਜ਼ਨਸ ਵਾਸਤੇ ਜਾਣਾ ਹੀ ਪੈਂਦਾ।
ਅੱਛਾ, ਉੱਥੇ ਵੀ ਸੰਗਤ ਮਿਲਦੀ ਹੋਣੀ?
ਸੰਗਤ ਚਲੋ ਮੈਂ ਉਸ ਤਰੀਕੇ ਨਾਲ ਨਹੀਂ ਜਾਂਦਾ ਜੀ ਵੀਰਵਾਰ ਤੋਂ ਬਿਨਾਂ। ਵੀਰਵਾਰ ਤੋਂ ਬਿਨਾਂ ਇੱਕ ਨਾਰਮਲ ਤਰੀਕੇ ਨਾਲ ਮੈਂ ਜਾਣਾ। ਬੰਟੀ ਭਾਜੀ ਨੇ, ਨਾ ਕਿ ਬੰਟੀ ਬਾਬਾ ਜੀ ਨੇ। ਨੋ।
ਅੱਛਾ, ਭਾਜੀ ਤੁਹਾਨੂੰ ਪਸੰਦ ਕੀ ਹੈ ਫਿਰ ਜ਼ਿਆਦਾ, ਬੰਟੀ ਬਾਬਾ ਕੋਈ ਕਵੇ ਜਾਂ ਫਿਰ ਭਾਜੀ ਕਵੇ?
ਮੈਨੂੰ ਬੰਟੀ ਭਾਜੀ ਪਸੰਦ ਹੈ ਜੀ, ਬਾਬਾ ਜੀ ਸਾਰੀ ਦੁਨੀਆ ਕਹੀ ਜਾਂਦੀ ਹੈ।
ਅੱਛਾ, ਸਾਰੀ ਦੁਨੀਆ ਇੱਥੇ ਆਉਂਦੀ ਹੈ ਤੁਹਾਡੇ ਕੋਲ?
ਬਿਲਕੁਲ, ਹਰ ਲੀਡਰ ਨੇ, ਹਰ ਬੰਦੇ ਨੇ ਇੱਥੇ ਪਹੁੰਚਣਾ ਹੈ।
ਨਹੀਂ, ਲੀਡਰਾਂ ਨੂੰ ਤਾਂ ਇਹ ਹੁੰਦਾ ਵੀ ਚਲੋ ਵੋਟ ਬੈਂਕ।
ਵੋਟ ਬੈਂਕ ਹੋਊਗਾ, ਠੀਕ ਹੈ।
ਕਰਦੇ ਵੀ ਹੋ ਤੁਸੀਂ ਕਿਤੇ ਹੈਲਪ?
ਮੈਂ ਜ਼ਿੰਦਗੀ 'ਚ ਕਦੇ ਕੰਮ ਨਹੀਂ ਕੀਤਾ ਜੀ, ਮੈਂ ਕਿਸੇ ਪਾਰਟੀ ਨਾਲ ਨਾ ਜੁੜਿਆ ਨਾ ਜੁੜਨਾ ਹੈ।
ਅੱਛਾ।
ਮੈਨੂੰ ਆਪਣੀਆਂ ਦੋ ਚੀਜ਼ਾਂ ਨਾਲ ਪਿਆਰ ਹੈ, ਆਪਣਾ ਪਰਿਵਾਰ, ਆਪਣਾ ਦਰਬਾਰ, ਆਪਣਾ ਕਾਰੋਬਾਰ, ਬਸ।
ਬੱਚਿਆਂ ਨੂੰ ਵੀ ਤੁਸੀਂ ਇੱਧਰ ਥੋੜਾ ਜਿਹਾ
ਨਹੀਂ, ਬੱਚੇ ਬਿਜ਼ਨਸ 'ਚ ਨੇ ਪ੍ਰੋਪਰ, ਬੇਟਾ ਬਿਜ਼ਨਸ 'ਚ ਹੈ ਪ੍ਰੋਪਰ।
ਅੱਛਾ, ਜਿਵੇਂ ਤੁਸੀਂ ਸਿੰਗਰਾਂ ਨੂੰ ਬਹੁਤ ਇੱਥੇ, ਕਿਉਂਕਿ ਉਹ ਇੱਕ ਕਮਜ਼ੋਰੀ ਬਣ ਗਏ ਲੋਕਾਂ ਦੀ ਵੀ ਸਿੰਗਰ ਆਉਂਦੇ ਆ ਤਾਂ ਫੇਰ ਹੀ ਮਸ਼ਹੂਰ ਹੁੰਦਾ, ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਹੈ?
ਸਿੰਗਰ ਤਾਂ ਪਿਛਲੇ 5 ਸਾਲ ਤੋਂ ਸ਼ੁਰੂ ਹੋਇਆ ਜੀ, ਦਰਬਾਰ ਤਾਂ ਬਹੁਤ ਪਹਿਲਾਂ ਮਸ਼ਹੂਰ ਸੀ ਉਸ ਤੋਂ।
ਨਹੀਂ, ਪਰ ਤੁਸੀਂ ਸੋਨਾ
ਕਿਸੇ ਰੂਪ ਦੇ ਵਿੱਚ ਪ੍ਰੇਮ ਦਾ ਕभी ਕੋਈ ਪੈਸਾ ਨਹੀਂ ਲੈਂਦਾ। ਮੈਂ ਬਿਜ਼ਨਸਮੈਨ ਹਾਂ।
ਹਰ ਇੱਕ ਵੀਡੀਓ 'ਚ ਕਹਿੰਦੇ ਆਏ ਹੋ ਤੇ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਧਾਮ 1 ਰੁਪਿਆ ਫਜ਼ੂਲ ਨਹੀਂ ਲੈਂਦਾ।
ਬਿਲਕੁਲ ਫਜ਼ੂਲ ਨਹੀਂ ਲੈਂਦੇ ਹੀ ਨਹੀਂ,
ਹਾਂਜੀ।
ਬਿਲਕੁਲ ਨਹੀਂ ਲੈਂਦਾ। ਹਾਂ, ਤੁਹਾਡੇ ਲੋਕਾਂ ਦੇ ਦਿਮਾਗ 'ਚ ਸਵਾਲ ਹੋਊਗਾ, ਤੁਹਾਡੇ ਜ਼ਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਆਪਣਾ ਦਰਬਾਰ ਚੱਲਦਾ ਕਿੱਦਾਂ ਹੈ? ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਹੈ ਕਿ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਆਪਣਾ ਦਰਬਾਰ ਚੱਲਦਾ ਕਿਵੇਂ ਹੈ? ਅਸੀਂ 12 ਟਰਸਟੀ ਹੈ ਪਰਿਵਾਰ ਦੇ।
ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ 1 ਕਰੋੜ ਰੁਪਇਆ ਲਾ ਕੇ, 1 ਤੋਂ 1.5 ਕਰੋੜ ਰੁਪਇਆ ਲਾ ਕੇ ਅਸੀਂ ਮੇਲਾ ਕਰਾਉਂਦੇ ਆ। ਪੰਜਾਬੀ ਇੰਡਸਟਰੀ ਦੇ ਜਿਹੜੇ ਕਹਿੰਦੇ ਕਹਾਉਂਦੇ ਸਿੰਗਰ ਨੇ, ਸਲੀਮ ਵਰਗੇ, ਖਾਨ ਸਾਹਿਬ ਵਰਗੇ, ਉਹ ਜਿਹੜੇ ਇੱਥੇ ਆਉਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ ਦੇ ਬਾਬਾ ਜੀ ਫੀਸ ਆ ਕਰੋੜਾਂ 'ਚ, ਉਹ ਕਿੱਥੋਂ ਇਹ ਕਿੱਥੋਂ ਪੈਸਾ ਆ ਰਿਹਾ?
ਮੈਂ ਉਹੀ ਦੱਸਣ ਲੱਗਿਆ, ਉਹੀ ਦੱਸਣ ਲੱਗਿਆ, ਅਸੀਂ 10 ਤੋਂ 12 ਟਰਸਟੀ ਹਾਂ ਲਗਭਗ।
ਡੇਰੇ ਦੇ ਖਰਚੇ ਕਿੱਥੋਂ ਚੱਲਦੇ? ਇੱਕ ਤੇ ਇੱਕ ਚੈਰੀ ਜਿਹੜੀ ਲੱਗੀ ਹੈ, ਇਹਨਾਂ ਦੇ ਸਿਰ ਤੋਂ ਤਾਂ ਨਹੀਂ ਚੱਲ ਰਹੀ।
ਹਾਂ ਬਈ ਬੋਲੋ, ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ? ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ? ਅਸੀਂ 12 ਟਰਸਟੀ।
1 ਰੁਪਏ ਦੀ ਕਦੇ ਪਰਚੀ ਨਹੀਂ ਕੱਟੀ ਕਿਸੇ ਦੀ ਵੀ।